ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਰਧਾ ਅਤੇ ਅਸ਼ਰਧਾ, ਇਸ ਬਾਬਤ ਗੁਰੂ ਜੀ ਨੇ, ਆਪ ਜੀ ਨੇ ਸਰਵਣ ਕੀਤਾ ਪਿਛਲੀ ਵੀਡੀਓ ਵਿੱਚ, ਕਿਸ ਤਰ੍ਹਾਂ ਸਿੱਖਾਂ ਨੂੰ ਸਮਝਾਇਆ ਅਤੇ ਕਿਸ ਤਰ੍ਹਾਂ ਇੱਕ ਰਿੱਛ ਦਾ ਉਧਾਰ ਕੀਤਾ। ਤੇ ਅੱਜ ਆਪਾਂ ਲੈ ਕੇ ਹਾਜ਼ਰ ਹਾਂ ਇੱਕ ਨਈ ਸਾਖੀ, ਤੇ ਨਵੀਂ ਸਾਖੀ ਵਿੱਚ ਅੱਜ ਆਪਾਂ ਸਰਵਣ ਕਰਦੇ ਹਾਂ। ਕਾਰ ਭੇਟਾ ਲਿਆਉਣ ਵਾਲੇ ਮਸੰਦਾਂ ਦੇ ਇਲਾਕੇ ਵੰਡੇ ਹੋਏ ਸਨ। ਵਿਸਾਖੀ ਤੇ ਸਾਰੇ ਆਪਣੀ ਆਪਣੀ ਉਗਰਾਹੀ ਹੋਈ ਕਾਰ ਭੇਟਾ ਦਸਵੰਧ ਲਿਆ ਕੇ ਗੁਰੂ ਜੀ ਨੂੰ ਅਰਪਣ ਕਰਦੇ ਸਨ। ਕਾਬਲ ਦੇ ਇਲਾਕੇ ਦਾ ਮਸੰਦ ਇੱਕ ਦਿਨ ਗੁਰੂ ਮਹਾਰਾਜ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਕਾਬਲ ਵਿੱਚ ਇੱਕ ਕਾਰੀਗਰ ਬੜੇ ਸੁੰਦਰ ਡੇਰੇ ਬਣਾਉਂਦਾ ਹੈ। ਮੈਂ ਵਿਚਾਰ ਕੀਤੀ, ਬੜਾ ਸੁੰਦਰ ਹੈ, ਗੁਰੂ ਮਹਾਰਾਜ ਵਾਸਤੇ ਬਣਵਾ ਲਵਾਂ। ਦਾਤਾ ਜੀ, ਆਪ ਜੀ ਦੀ ਆਗਿਆ ਹੋਵੇ ਤਾਂ ਬਣਵਾਇਆ ਜਾਵੇ। ਸੁਨ ਕਲਗੀਧਰ ਬਾਖ ਬਖਾਨਾ, ਅਬ ਕਾਬਲ ਕੋ ਕਰੋ ਪਿਆਨਾ। ਗੁਰੂ ਮਹਾਰਾਜ ਦਾ ਹੁਕਮ ਲੈ ਕੇ ਮਸੰਦ ਕਾਬਲ ਨੂੰ ਚਲੇ ਗਿਆ। ਜਾ ਕੇ ਕਾਰੀਗਰ ਨੂੰ ਆਰਡਰ ਦੇ ਦਿੱਤਾ, ਕਾਰ ਭੇਟਾ ਦਾ ਧਨ ਵੀ ਇਕੱਠਾ ਕਰਕੇ ਦਿੱਤਾ, ਨਾਲ ਤਾਕੀਦ ਕੀਤੀ, ਬਾਰ ਬਾਰ ਕਹਿ ਕਰੀ ਤਗੀਦ, ਜਿਮ ਤੁਰਕੇਸ਼ਰ ਨਿਕਟ ਰਸੀਦ, ਤਿਸ ਤੇ ਆਛੋ ਦੇਹੁ ਬਨਾਏ, ਗੁਰ ਘਰ ਧਨ ਕੀ ਤੋਟ ਨਾ ਕਾਏ। ਇਸ ਤਰ੍ਹਾਂ ਉਤਸ਼ਾਹ ਦੇ ਕੇ ਕਿ ਗੁਰੂ ਘਰ ਵਿੱਚ ਕਿਸੇ ਤਰ੍ਹਾਂ ਦੀ ਧਨ ਦੀ ਕੋਈ ਤੋਟ ਨਹੀਂ ਹੈ, ਤੇ ਜਿਸ ਤਰ੍ਹਾਂ ਤੁਰਕਾਂ ਵਾਸਤੇ ਤੂੰ ਬਣਾਉਣਾ ਹੈ ਉਸ ਤੋਂ ਅੱਛਾ ਬਣਾ ਕੇ ਦੇਣਾ ਹੈ। ਇਸ ਤਰ੍ਹਾਂ ਉਤਸ਼ਾਹ ਦੇ ਕੇ ਡੇਰਾ ਬਣਵਾਇਆ। ਇੱਕ ਸਾਲ ਦੀ ਕਾਰ ਭੇਟਾ ਦਸਵੰਧ 1.25 ਲੱਖ ਰੁਪਇਆ ਹੁੰਦਾ ਹੈ। 2 ਸਾਲ ਦਾ ਦਸਵੰਧ 2.5 ਲੱਖ ਰੁਪਇਆ ਲਗਵਾ ਦਿੱਤਾ। ਸੋ ਉਚਵਾਏ ਆਨੰਦਪੁਰ ਆਣਾ, ਬਹੁ ਨਰ ਸੰਗ ਸੰਭਾਲਣ ਠਾਨਾ। ਪੁਨ ਪ੍ਰਭ ਜੀ ਸ੍ਰੀ ਮੁਖ ਹੁਕਮ ਬਖਾਨਾ, ਤਹਿ ਲਗਾਏ ਸੋ ਡੋਰਨ ਤਾਨਾ। ਗੁਰੂ ਜੀ ਦੇ ਹੁਕਮ ਨਾਲ ਲਾਣਾ ਆਰੰਭ ਕੀਤਾ। ਫਰਾਸ਼ ਲਾਣ ਵਿੱਚ ਬੜੇ ਹੁਸ਼ਿਆਰ ਹਨ। ਕਨਾਤਾਂ ਚਾਰ ਚੁਫੇਰੇ ਦੀਆਂ ਬਾਗ ਦੀ ਤਰ੍ਹਾਂ ਕੱਢੇ ਹੋਏ, ਕਈ ਤਰ੍ਹਾਂ ਦੀਆਂ ਵੇਲਾਂ, ਕੰਵਲ ਫੁੱਲ ਬਣੇ ਹੋਏ। ਤੰਬੂ ਨੂੰ ਕਈ ਰੰਗਾਂ ਦਾ ਪਸਮੰਬਰ ਲੱਗਾ ਹੋਇਆ, ਸੋਨੇ ਦੇ ਕਲਸ਼ ਦੇ ਬਣੇ ਹੋਏ, ਦੂਰੋਂ ਸੂਰਜ ਦੀ ਤਰ੍ਹਾਂ ਅੱਖਾਂ ਚੁੰਧਿਆਉਂਦਾ ਹੈ। ਬਾਹਰ ਜਰੀ ਦੀਆਂ ਝਾਲਰਾਂ ਚਾਰੇ ਪਾਸੇ ਲਟਕਦੀਆਂ ਹਨ। ਅੰਦਰ ਸੁੱਚੇ ਮੋਤੀਆਂ ਦੀਆਂ ਲੜੀਆਂ ਲਈ ਕਈ ਕਿਸਮ ਦੀਆਂ ਸੋਨੇ ਚਾਂਦੀ ਦੀਆਂ ਚੋਭਾਂ ਹਨ। ਸਤਿਗੁਰੂ ਜੀ ਵੇਖ ਕੇ ਬੜੇ ਪ੍ਰਸੰਨ ਹੋਏ। ਮਾਮੇ ਕਿਰਪਾਲ ਨੇ ਬੜੀ ਸਲਾਹੀ। ਸ਼ਾਮ ਨੂੰ ਗੁਰੂ ਜੀ ਦਾ ਦਰਬਾਰ ਇਸੇ ਥੱਲੇ ਫਰਸ਼ ਕਰਵਾ ਕੇ ਲੱਗਾ। ਇਹ ਫਰਸ਼ ਵੀ ਨਾਲ ਹੀ ਬਣ ਕੇ ਆਇਆ ਸੀ। ਰਬਾਬੀ ਕੀਰਤਨ ਕਰਦੇ ਹਨ। ਸਿੱਖ ਸੰਗਤਾਂ ਨਾਮ ਰਸ ਪੀਂਦੀਆਂ ਧੁਨੀ ਲਾਉਂਦੀਆਂ ਹਨ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।